ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜਦੋਂ ਵੀ ਅਸੀਂ ਤੁਹਾਡੇ ਨਾਲ ਜੁੜਦੇ ਹਾਂ ਤਾਂ ਤੁਹਾਡੀ ਸਿਹਤ ਦੀ ਗੱਲ ਕਰਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਸਿਹਤਮੰਦ ਰਹਿਣਾ ਬਹੁਤ ਜ਼ਰੂਰੀ ਹੈ। ਕਾਰਨ ਇਹ ਹੈ ਕਿ ਸਾਡੀ ਜ਼ਿੰਦਗੀ ਬੜੀ ਭੱਜ ਦੌੜ ਵਾਲੀ ਹੋ ਗਈ ਹੈ। ਹਰ ਕੰਮ ਭੱਜ ਨੱਠ ਦੇ ਵਿੱਚ ਕੀਤਾ ਜਾਂਦਾ ਹੈ ਤੇ ਖਾਣ ਪੀਣ ਦਾ ਜਿਹੜਾ ਤਰੀਕਾ ਬਦਲਿਆ, ਉਹਨੇ ਸਾਨੂੰ ਕਈ ਤਰ੍ਹਾਂ ਦੀਆਂ ਅਲਾਮਤਾਂ ਦੇ ਦਿੱਤੀਆਂ ਨੇ, ਬਿਮਾਰੀਆਂ ਦੇ ਦਿੱਤੀਆਂ ਨੇ। ਰੋਗ ਅਸੀਂ ਘਰ ਬੈਠੇ ਬੈਠੇ ਆਪਣੇ ਕੰਮ ਵਾਲੀ ਥਾਂ ਦੇ ਉੱਤੇ ਬੈਠੇ ਬੈਠੇ ਲਵਾ ਲਏ ਨੇ। ਪਰ ਇਹਨਾਂ ਰੋਗਾਂ ਤੋਂ ਮੁਕਤੀ ਕਿਵੇਂ ਪਾਉਣੀ ਹੈ, ਇਸ ਵਿਸ਼ੇ ਦੇ ਉੱਤੇ ਆਪਾਂ ਅੱਜ ਗੱਲਬਾਤ ਕਰਨੀ ਹੈ। ਖਾਸ ਤੌਰ ਦੇ ਉੱਤੇ ਦਰਦਾਂ ਦੀ ਗੱਲ ਕਰਾਂਗੇ। ਦਰਦਾਂ ਕਿਸੇ ਵੀ ਤਰ੍ਹਾਂ ਦੀਆਂ ਹੋ ਸਕਦੀਆਂ ਨੇ, ਗੋਡੇ ਦਾ ਦਰਦ, ਮੋਢੇ ਦਾ ਦਰਦ, ਕਮਰ ਦਾ ਦਰਦ। ਤੁਸੀਂ ਰਿਪੋਰਟਾਂ ਕਰਾ ਲਓ, ਟੈਸਟ ਕਰਵਾ ਲਓ, ਉਹਦੇ ਵਿੱਚ ਕੁਝ ਨਹੀਂ ਹੁੰਦਾ, ਕਹਿੰਦੇ ਜੀ ਤੁਹਾਡੀਆਂ ਸਾਰੀਆਂ ਹੱਡੀਆਂ ਠੀਕ ਨੇ, ਪਰ ਦਰਦ ਕਿਉਂ ਹੁੰਦੇ ਨੇ? ਤੁਹਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੀਆਂ ਕਮੀਆਂ ਆ ਜਾਂਦੀਆਂ ਨੇ, ਉਹਨਾਂ ਕਮੀਆਂ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ। ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਪਹੁੰਚੇ ਹਾਂ vardhan ayurvedic centre, sector ਚੁਤਾਲੀ ਡੀ, ਚੰਡੀਗੜ੍ਹ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਨੇ ਮਿਸਟਰ subhash goyal, ਜੋ ਇਸ ਸੈਂਟਰ ਦੇ ਲੋਕਾਂ ਦੀ ਸੇਵਾ ਦੇ ਵਿੱਚ ਰੁੱਝੇ ਹੋਏ ਨੇ, ਐਮਡੀ ਸਾਹਿਬ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਪ੍ਰੋਗਰਾਮ ਦੇਖ ਰਹੇ ਸਾਡੇ ਦਰਸ਼ਕ ਹੈ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗੋਇਲ ਸਾਹਿਬ, ਹਲਦੀ ਦੀ ਗੱਲ ਕਰੀਏ, ਹਲਦੀ ਨੂੰ ਰਸੋਈ ਦੇ ਵਿੱਚੋਂ ਜੇਕਰ ਆਪਾਂ ਮਨਫੀ ਕਰ ਦਈਏ ਤਾਂ ਇੱਕ ਤਾਂ ਸਬਜ਼ੀ ਦੀ, ਕਿਸੇ ਵੀ ਖਾਣ ਪੀਣ ਵਾਲੀ ਚੀਜ਼ ਦੀ ਰੰਗਤ ਖਤਮ ਹੋ ਜਾਏਗੀ, ਤੇ ਦੂਜਾ ਜਿੰਨੇ ਕੁ ਫਾਇਦੇ ਹਲਦੀ ਦੇ ਹੁਣ ਤੱਕ ਅਸੀਂ ਤੁਹਾਡੇ ਤੋਂ ਜਾਣੇ ਨੇ, ਤੇ ਖਾਸ ਕਰ ਜਿਹੜੀ pancham haldi ਬੜੀ ਚਰਚਾ ਦੇ ਵਿੱਚ ਹੈ, ਤੇ ਅੱਜ ਅਸੀਂ ਇੱਕ ਰਾਜ਼ ਖੋਲ ਦੇਣਾ ਹੈ, ਤੁਹਾਡੀ ਜ਼ੁਬਾਨੀ ਉਹ ਸਾਰੀ ਗੱਲਬਾਤ ਸੁਣਾਂਗੇ, ਦੱਸਾਂਗੇ ਕਿ ਜਿਹੜੀ pancham haldi ਹੈ ਉਹ ਕਿਉਂ ਕਾਮਯਾਬ ਹੈ, ਕੀ ਉਹਦੇ ਪਿੱਛੇ ਹੈ, ਕਿੰਨੀ ਕੁ ਉਹਦੇ ਪਿੱਛੇ ਮਿਹਨਤ ਕਰਨੀ ਪਈ ਤੇ ਉਹ ਅਸਰ ਸਰੀਰ ਦੇ ਉੱਤੇ ਕਿਵੇਂ ਕਰਦੀ ਹੈ, ਤੇ ਉਹ ਤੁਹਾਡੇ ਤੋਂ ਜਾਣਾਂਗੇ। ਮੇਰੇ ਸਾਹਮਣੇ ਮੈਂ ਦੇਖ ਰਿਹਾ ਕਿ ਕੁਝ ਡੱਬੇ ਪਏ ਨੇ ਤੇ ਉਹਨਾਂ ਦੇ ਵਿੱਚ ਮੇਰੀ ਸਮਝ ਤੋਂ ਬਾਹਰ ਵਾਲੀਆਂ ਚੀਜ਼ਾਂ ਪਈਆਂ ਨੇ। ਤੁਹਾਨੂੰ ਪਤਾ ਹੈ ਕਿ ਕਿਹੜੀ ਚੀਜ਼, ਕਿਹੜੀ ਹਲਦੀ ਕਿੰਨੀ ਕੁ ਅਸਰਦਾਰ ਆ। ਅੱਜ ਇਹਦੇ ਉੱਤੇ ਆਪਾਂ ਗੱਲਬਾਤ ਕਰੀਏ ਤੇ ਜਿਹੜਾ ਜੋੜਾਂ ਦਾ ਦਰਦ ਆ, ਗੋਡਿਆਂ ਦਾ ਦਰਦ ਆ, ਮੋਢੇ ਦਾ ਦਰਦ ਆ, ਉਹਨੂੰ ਇਹ ਕਿਵੇਂ ਦੂਰ ਕਰਦੀ ਹੈ।
ਬਿਲਕੁਲ ਧਰਮਿੰਦਰ ਜੀ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਹਲਦੀ ਦੇ ਵਿੱਚ ਬੜਾ ਕੁਝ ਛੁਪਿਆ, ਬੜੀ ਤਰ੍ਹਾਂ ਦੀ ਹਲਦੀ। ਬੜੇ ਜ਼ਿਮੀਂਦਾਰ ਭੈਣ ਭਰਾ ਮੇਰੇ ਕੋਲ ਆਉਂਦੇ ਆ, ਉਹ ਕਹਿਣਗੇ ਗੋਇਲ ਸਾਹਿਬ ਅਸੀਂ ਆਪਣੀ ਘਰੇ ਹਲਦੀ ਬੀਜਦੇ ਆ, ਸਾਡੀ ਘਰ ਦੀ ਹਲਦੀ ਹੈ, ਬਹੁਤ ਵਧੀਆ ਬੀਜੋ, ਬਹੁਤ ਅੱਛੀ ਗੱਲ ਹੈ, ਬੀਜਣੀ ਚਾਹੀਦੀ ਆ, ਉਹਦੇ ਫਾਇਦੇ ਬਹੁਤ ਆ। ਜਿਹੜੇ ਲੋਕ ਘਰੇ ਬੀਜਦੇ ਆ, ਸੁਕਾ ਕੇ ਪਾਊਡਰ ਬਣਾ ਕੇ ਉਹਨੂੰ ਖਾਣ। ਹੁਣ ਜਿਵੇਂ ਮੈਂ ਤੁਹਾਨੂੰ ਦੱਸਦਾ, ਜਿਹੜੀ ਹਲਦੀ ਦੀ ਗੱਲ ਹੈ, ਜਿਹੜੀ ਅਸੀਂ ਆਮ ਰਸੋਈ 'ਚ ਯੂਜ਼ ਕਰਦੇ ਆ, ਉਹ ਹਲਦੀ ਇਹ ਹੈਗੀ ਆ, ਇਹਦਾ ਨਾਮ ਹੈ ਸੇਲਮ ਦੀ ਹਲਦੀ।
ਇਹ ਨਾ ਹੁਣ ਇਹਦੇ 'ਚ ਵੀ ਬੜੇ ਮੰਤਰ ਹੈ। ਇਹਦੇ 'ਚ ਜਿਹੜੀ ਸੇਲਮ ਦੀ ਹਲਦੀ ਆ, ਗੌਰ ਨਾਲ ਸੁਣਿਓ ਇਸ ਗੱਲ ਨੂੰ, ਇਹ ਇਹ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ ਔਰ ਇਹਦੀ ਇਹਦੀ ਕੁਆਲਿਟੀ ਛੇ ਸਾਢੇ ਛੇ ਸੌ ਰੁਪਏ ਕਿਲੋ ਤੱਕ ਜਾਂਦੀ ਆ।
ਜੀ।
ਇਹ ਉਹ ਚੀਜ਼ ਆ। ਹੁਣ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆ, ਇਹਦਾ ਵਿੱਚੋਂ ਰੰਗ ਦੇਖੋ ਲਾਲ, ਗੌਰ ਨਾਲ ਦੇਖੋ ਤੁਸੀਂ, ਇਹਦਾ ਰੰਗ ਜਿਹੜਾ ਨਿਕਲੂਗਾ, ਜੇ ਉਹ ਮੇਰੇ ਤੋਂ ਟੁੱਟ ਗਈ, ਦੇਖੋ ਮੈਂ ਮੇਰਾ ਮਜ਼ਾਕ ਨਾ ਉਡਾਇਓ, ਮੈਂ ਤੋੜ ਦੂੰਗਾ, ਹੈ ਨਾ। ਕਿਤੇ ਕਹੋ ਵੀ ਗੋਇਲ ਸਾਹਿਬ ਤੁਸੀਂ ਆਪ ਤਾਂ ਖਾ ਲਿਆ ਕਰੋ, ਟੁੱਟਦੀ ਨਹੀਂ, ਹੈ ਨਾ। ਵੀ ਲੋਕਾਂ ਨੇ ਤਾਂ ਮਿੰਟ ਲਾਉਣਾ ਕਹਿਣ ਨੂੰ ਵੀ ਗੋਇਲ ਸਾਹਿਬ ਤੋੜਤੀ ਬਈ। ਤੇ ਇਹ ਦੇਖੋ ਇਹਦੇ ਵਿੱਚੋਂ ਨਾ ਜੀ ਇਹਦਾ ਰੰਗ ਹੈ। ਹੁਣ ਜਿਹੜਾ ਰੰਗ ਇਹਦੇ ਅੰਦਰੋਂ ਨਿਕਲਣਾ ਹਲਦੀ ਦੇ, ਇਹ ਰੰਗ ਨਿਕਲਣਾ ਪ੍ਰੋਪਰ। ਹੁਣ ਜਦੋਂ ਅਸੀਂ ਘਰੇ ਪੀਸਦੇ ਹਾਂ ਤਾਂ ਇਹ ਰੰਗ ਨਿਕਲਦਾ, ਜਿਹੜੇ ਲੋਕ ਘਰੇ ਬੀਜਦੇ ਨੇ ਘਰੇ ਪੀਸਦੇ ਨੇ। ਹੁਣ ਇਹ ਹਲਦੀ ਕੀ ਹੈ, ਇਹਦੇ ਉੱਤੇ ਨਾ ਪੀਲੀ ਹਲਦੀ ਚੜਾਇਆ ਜਾਂਦਾ ਹੈ। ਇਹ ਜਿਹੜਾ ਹਲਦੀ ਦੀ ਲੱਕੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦੇ ਉੱਤੇ ਪੀਲਾ ਰੰਗ ਚੜਾਉਂਦੀਆਂ ਨੇ ਕੰਪਨੀਆਂ। ਕੰਪਨੀਆਂ ਕੀ, ਜਿਹੜੇ ਜਿਹੜੇ ਮਤਲਬ ਕਿ ਲੋਕ ਇਹਨੂੰ ਹਲਦੀ ਨੂੰ ਪਾਲਦੇ ਆ, ਪੋਸਦੇ ਆ, ਬੀਜਦੇ ਆ, ਉਹ ਫਿਰ ਇਹਨੂੰ ਟਿਕਾਊ ਰੱਖਣ ਵਾਸਤੇ, ਜਿਵੇਂ ਇਹਨੂੰ ਬਹੁਤ ਦੇਰ ਤੱਕ ਟਿਕਾਊ ਰੱਖਣਾ, ਤਾਂ ਮੈਂ ਤੁਹਾਨੂੰ ਤਾਂ ਇਹ ਬਾਰ-ਬਾਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਕਈ ਚੀਜ਼ਾਂ ਨਾ ਆਪਾਂ ਅਣਜਾਣ ਵੀ ਰਹਿ ਜਾਂਦੇ ਹਾਂ, ਕਈ ਚੀਜ਼ਾਂ ਆਪਾਂ ਜਾਣਕਾਰ ਹੋ ਕੇ ਵੀ ਅਣਜਾਣ ਰਹਿ ਜਾਂਦੇ ਹਾਂ। ਇਹ ਦੇਖੋ ਆਹ ਜਿਹੜਾ ਹੁਣ ਵਿੱਚ ਰੰਗ ਹੈ, ਇਹ ਗੌਰ ਨਾਲ ਦੇਖਿਓ ਜੀ, ਇਹ ਵਿੱਚ ਰੰਗ ਜਿਹੜਾ, ਤੇ ਇਹ ਰੰਗ ਜਿਹੜਾ ਹੈਗਾ ਨਾ, ਇਹ ਸੇਮ ਰੰਗ ਬਾਹਰ ਆਊਗਾ। ਜਿਹੜੀ ਉੱਪਰ ਪੀਲਾ ਰੰਗ ਦੇਖਦੇ ਹੋ, ਇਹ ਪੀਲਾ ਰੰਗ ਹਲਦੀ ਆ, ਇਹ ਇਹ ਨਾਰਮਲ ਹਲਦੀ ਚੜਾਈ ਹੋਈ ਹੈ ਇਹਨੂੰ, ਲੇਕਿਨ ਅਸਲੀ ਗੱਠੀ ਜਦੋਂ ਤੁਸੀਂ ਤੋੜੋਗੇ ਵਿੱਚੋਂ ਆਹ ਰੰਗ ਨਿਕਲੂਗਾ। ਇਹ ਪਿਓਰ ਸੇਲਮ ਦੀ ਹਲਦੀ ਆ। ਇਹ ਛੇ ਸੌ ਸਾਢੇ ਛੇ ਸੌ ਰੁਪਏ ਕਿਲੋ ਦੀ ਹਲਦੀ ਹੁੰਦੀ ਆ ਔਰ ਇਹ ਤੁਸੀਂ ਲੈ ਸਕਦੇ ਹੋ ਘਰੇ। ਮੈਂ ਤੁਹਾਨੂੰ ਚੀਜ਼ਾਂ ਅੱਜ ਪਤਾ ਦੱਸਦਾ ਤਾਂ ਮੈਂ ਰੋਜ਼ ਹੀ ਰਹਿਣਾ ਔਰ ਲੋਕ ਬਹੁਤ ਐਪਰੀਸ਼ੀਏਟ ਕਰਦੇ ਨੇ ਵੀ ਗੋਇਲ ਸਾਹਿਬ ਤੁਸੀਂ ਦੱਸਦੇ ਹੋ, ਪਰ ਜਿੰਨੀ ਤੁਸੀਂ ਐਪਰੀਸ਼ੀਏਸ਼ਨ ਦਿਖਾਉਂਦੇ ਹੋ ਮੈਨੂੰ, ਉਨੀ ਮੇਰੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿ ਮੈਂ ਤੁਹਾਨੂੰ ਹੁਣ ਜ਼ਿਆਦਾ ਚੀਜ਼ ਜਿਹੜੀ ਆ ਉਹ ਦਿਖਾਈ ਦੇਵਾਂ ਵੀ ਅਸਲੀ ਕੀ ਹੈ। ਕਿਉਂਕਿ ਸਾਡੇ ਪੰਸਾਰੀ ਲੋਕ, ਸਾਡੇ ਭੈਣ ਭਰਾ ਜਿਹੜੇ ਸੇਲ ਵੀ ਕਰਦੇ ਆ, ਉਹ ਉਹ ਵੀ ਬਹੁਤਾ ਗਹਿਰਾਈ 'ਚ ਨਹੀਂ ਜਾਂਦੇ। ਉਹ ਵੀ ਕਹਿੰਦੇ ਨੇ ਜਿਵੇਂ ਚੱਲਦੀ ਚੱਕੀ ਹੈਗੀ ਆ, ਭਗਤ ਕਬੀਰ ਜੀ ਦੇ ਕਹਿਣ ਵਾਂਗੂ ਉਹ ਚਲਾਈ ਜਾਂਦੇ ਆ ਵੀ ਚੱਲ ਵੀ ਇਹ ਦੋ ਸੌ ਰੁਪਏ ਦੀ ਹਲਦੀ ਹੈ, ਤਿੰਨ ਸੌ ਦੀ, ਉਵੇਂ ਚੱਲੀ ਜਾਂਦੀ ਹੈ। ਇਹ ਤਾਂ ਧਰਮਿੰਦਰ ਜੀ ਜਿਹੜੀ ਤੁਸੀਂ ਗੱਲ ਕੀਤੀ ਸੀ ਹਲਦੀ ਰਸੋਈ ਦੀ, ਵੀ ਜੇ ਅਸੀਂ ਇਹਨੂੰ ਰਸੋਈ ਚੋਂ ਕੱਢ ਦਈਏ ਤਾਂ ਸਾਡੇ ਸਬਜ਼ੀ ਦੇ ਰੰਗ ਹੀ ਖਤਮ ਹੋ ਜਾਣਗੇ। ਰੰਗ ਤੇ ਖਤਮ ਹੋਣਗੇ, ਪਰ ਜਿਹੜੀਆਂ ਸਬਜ਼ੀਆਂ ਦੇ ਵਿੱਚ ਪੈਸਟੀਸਾਈਡ ਅੱਜ ਆਇਆ, ਉਦੋਂ ਨਹੀਂ ਸੀ ਜਦੋਂ ਹਲਦੀ ਪਾਉਣ ਲੱਗੇ ਸਾਡੇ ਬਜ਼ੁਰਗ, ਉਹਨਾਂ ਨੂੰ ਪਤਾ ਸੀ ਵੀ ਇੱਕ ਦਿਨ ਇਹ ਘਾਣ ਹੋਣਾ ਸਾਡੀ ਸਿਹਤ ਦਾ, ਉਦੋਂ ਹੀ ਪਾ ਗਏ ਵੀ ਸਾਡੇ ਜਵਾਕਾਂ ਨੇ ਤਾਂ ਹਲਦੀ ਐਂ ਤਾਂ ਖਾਣੀ ਨਹੀਂ ਚਮਚੇ ਨਾਲ, ਤਾਂ ਸਬਜ਼ੀ 'ਚ ਪਾ ਕੇ ਖਾ ਲੈਣਗੇ। ਉਹਨਾਂ ਨੇ ਮਸਾਲੇ ਦੇ ਰੂਪ 'ਚ ਦੇਤੀ ਹੈ। ਲੇਕਿਨ ਕੁਝ ਚੀਜ਼ਾਂ ਉਹਨਾਂ ਤੋਂ ਛੁੱਟ ਗਈਆਂ ਜਿਹੜੀਆਂ ਹੁਣ ਆਯੁਰਵੇਦ ਗ੍ਰੰਥਾਂ 'ਚ ਨੇ। ਉਹ ਕੀ ਆ, ਉਹ ਮੈਂ ਤੁਹਾਨੂੰ ਦੱਸਦਾ। ਇੱਕ ਕਾਲੀ ਹਲਦੀ ਆ। ਹੁਣ ਇਹਦੀ ਜਿਹੜੀ ਗੱਠੀ ਆ ਇਹ ਪਿਓਰ ਹੈ ਜੀ, ਕਾਲੀ ਹਲਦੀ ਦੀ ਇਹ ਗੰਢ ਹੈ। ਇਹਨੂੰ ਤੁਸੀਂ ਦੇਖੋ, ਜਦੋਂ ਅਸੀਂ ਇਹਨੂੰ ਤੋੜਦੇ ਹਾਂ ਜੀ, ਇਹ ਇੱਥੋਂ ਹੈ ਜਾਮਣੀ ਕਲਰ ਦੀ ਨਿਕਲਦੀ ਆ।
ਇਹਦੇ ਵਿੱਚੋਂ ਦੇਖੋ ਇਹ ਕਾਲੀ ਹਲਦੀ ਨਿਕਲੂਗੀ, ਇਹਦੀ ਗੰਢ ਉੱਦਾਂ ਹੀ ਆ ਜਿਵੇਂ ਆਪਣੀ ਨਾਰਮਲ ਹਲਦੀ ਦੀ ਗੰਢ ਹੁੰਦੀ ਆ। ਇਹ ਜਿਹੜੀ ਕਾਲੀ ਹਲਦੀ ਹੈ ਨਾ, ਇਹ ਤਾਂ ਮਤਲਬ ਇੱਥੋਂ ਤੱਕ ਲਿਖਿਆ ਹੋਇਆ, ਮੇਰੀ ਗੱਲ ਨੂੰ ਜਿੰਨੇ ਵੀ ਸਾਡੇ ਭੈਣ ਭਰਾ ਨੇ, ਕਦੇ ਵੀ ਮੇਰੀ ਗੱਲ ਨੂੰ ਐ ਨਾ ਲਿਓ, ਮੈਂ ਤੁਹਾਡੇ ਵਿੱਚੋਂ ਆ, ਤੁਹਾਡੇ ਵਰਗਾ ਕੱਟੜ ਪੰਜਾਬੀ ਆ ਔਰ ਪੰਜਾਬ ਦੇ ਵਿੱਚ ਜੰਮਿਆ, ਪੰਜਾਬ 'ਚ ਪਲਿਆ ਔਰ ਮੈਨੂੰ ਪਤਾ ਹੈ ਕਿ ਮੇਰਾ ਆਹ ਪੂਰਾ ਜੀਵਨ ਪੰਜਾਬ ਦੇ ਲੇਖੇ ਆ, ਬਚਿਆ ਕੁਛ ਨਹੀਂ ਜੀਵਨ ਨੂੰ, ਕਿੰਨਾ ਕੁ ਬਚਿਆ, ਪਰ ਇੰਨੀ ਦੇਰ 'ਚ ਮੈਂ ਤੁਹਾਡੀ ਤੇਰਾਂ ਕਰੋੜ ਪੰਜਾਬੀਆਂ ਦੀ ਸੇਵਾ 'ਚ ਲੱਗਾ ਹੋਇਆ। ਤੇ ਇਹ ਜਿਹੜੀ ਚੀਜ਼ ਮੈਂ ਦੱਸਣ ਜਾ ਰਿਹਾ, ਬਹੁਤ ਸੋਚ ਸਮਝ ਕੇ ਗੱਲ ਕਰਨ ਜਾ ਰਿਹਾ ਕਿ ਜੇ ਇਹਦੇ ਪਾਊਡਰ ਦਾ ਕੋਈ ਐ ਤਿਲਕ ਲਾ ਲਵੇ ਨਾ ਸਵੇਰੇ, ਤਿਲਕ ਲਾ ਕੇ ਕੰਮ ਤੇ ਜਾਵੇ, ਅਦਾਲਤ 'ਚ ਜਾਵੇ, ਕਿਤੇ ਜਾਵੇ, ਉਹਦਾ ਸਿਰੇ ਚੜੂਗਾ ਕੇਸ। ਇਹ ਉਹ ਚੀਜ਼ ਆ, ਇਹ ਉਹ ਚੀਜ਼ ਮੰਨੀ ਜਾਂਦੀ ਹੈ ਮਤਲਬ ਕੁਦਰਤ ਵੱਲੋਂ। ਇਹ ਨਹੀਂ ਕਿ ਕੋਈ ਤਾਂਤਰਿਕ ਵੰਤਰਿਕ ਨਹੀਂ ਹੈ, ਇਹ ਇੱਕ ਇਹਦੇ 'ਚ ਆਪਦਾ ਹੀ ਗੁਣ ਹੈ ਵੀ ਇਹਨੂੰ ਜੇ ਕੋਈ ਬੰਦਾ ਰੋਜ਼ ਲਾ ਕੇ ਗੱਦੀ ਤੇ ਬਹਿ ਗਿਆ ਨਾ, ਤਾਂ ਉਹਦੀ ਸੇਲ ਦੁੱਗਣੀ ਚੌਗਣੀ ਹੁੰਦੀ ਹੈ ਔਰ ਉਹਦੇ ਹੱਥ 'ਚ ਬਰਕਤ ਪੈਂਦੀ ਆ। ਇਹ ਉਹ ਹਲਦੀ ਹੈ ਔਰ ਇਹ ਹਲਦੀ ਐਕਚੁਅਲ ਪੋਜੀਸ਼ਨ 'ਚ ਜਦੋਂ ਅਸੀਂ ਮੈਡੀਕਲ ਲਾਈਨ 'ਚ ਇਹਨੂੰ ਲੈ ਕੇ ਆਏ ਤਾਂ ਇਹਦੇ ਬਾਰੇ ਪੜ੍ਹਿਆ ਗਿਆ ਕਿ ਇਹ ਤੁਹਾਡੀ ਬਾਡੀ ਦਾ ਔਰਾ ਸੈੱਟ ਕਰਦੀ ਆ, ਅਸਲੀ ਕਰਕਿਊਮਿਨ ਦਾ ਜਿਹੜਾ ਸਾਲਟ ਇਹਦੇ ਅੰਦਰ ਹੈ, ਔਰ ਇਹ ਕੈਂਸਰ ਕਾਰਕ ਆ। ਔਰ ਦੂਜੀ ਗੱਲ ਇਹ ਜਿਹੜੇ ਤੁਹਾਡੇ ਬਾਡੀ ਦੇ ਵਿੱਚ ਵਧੇ ਹੋਏ ਸੈੱਲ ਨੇ ਜਿੰਨੇ ਵੀ ਨੇ, ਉਹਨਾਂ ਨੂੰ ਨਾਰਮਲ ਕਰਨਾ, ਔਰ ਜਿਹੜੇ ਤੁਹਾਡੀ ਬਾਡੀ ਨੂੰ ਚਲਾਉਣ ਵਾਲੇ ਸੈੱਲ ਡੈਮੇਜ ਹੋਏ ਪਏ ਸੀ ਉਹਨਾਂ ਨੂੰ ਐਕਟਿਵ ਕਰਨ ਦੇ ਵਿੱਚ ਕੰਮ ਕਰਦੀ ਹੈ। pancham haldi ਦੇ ਵਿੱਚ ਇਹ ਇੱਕ ਅੰਗ ਹੈ, ਇਹ ਵੀ ਇੱਕ ਅੰਸ਼ ਹੈ pancham haldi ਦਾ, ਕਾਲੀ ਹਲਦੀ। ਤੇ ਫਿਰ ਧਰਮਿੰਦਰ ਜੀ ਇੱਕ ਹਲਦੀ ਸੀਗੀ ਜਿਹੜੀ ਜੰਗਲੀ ਹਲਦੀ। ਹੁਣ ਤੁਸੀਂ ਜੰਗਲੀ ਹਲਦੀ ਬਾਰੇ ਦੇਖੋ। ਅੱਛਾ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਕਾਲੀ ਹਲਦੀ ਦਾ ਜਿਹੜਾ ਪਾਊਡਰ ਬਣਦਾ, ਮੈਂ ਨਾਲ ਪਾਊਡਰ ਬਣਾਇਆ ਹੈ ਡੱਬਾ, ਇਹ ਵਿੱਚੋਂ ਪਾਊਡਰ ਇਸ ਤਰ੍ਹਾਂ ਦਾ ਨਿਕਲਦਾ ਜੀ। ਤੇ ਜਦੋਂ ਅਸੀਂ ਇਹਨੂੰ ਪੀਸਦੇ ਹਾਂ, ਪੀਸ ਕੇ ਇਹਦਾ ਇਹਦਾ ਮਤਲਬ ਫੋਰ ਟਾਈਮ ਗ੍ਰਾਈਂਡ ਹੁੰਦਾ ਹੈ, ਚਾਰ ਵਾਰੀ ਗ੍ਰਾਈਂਡ ਹੋਣ ਤੋਂ ਬਾਅਦ ਇਹ ਪਾਊਡਰ ਸਾਫ਼ ਸੁਥਰਾ ਹੱਥਾਂ 'ਚ ਆਉਂਦਾ। ਤੇ ਇਹ ਜਿਹੜੀ ਹਲਦੀ ਇਹਨੂੰ ਪਹਿਲਾਂ ਧੋਇਆ ਜਾਂਦਾ, ਕਈ ਦਿਨ ਧੋ ਕੇ ਸੁਕਾ ਕੇ, ਪੰਜ ਪਾਣੀਆਂ 'ਚੋਂ ਕੱਢ ਕੱਢ ਧੋ ਧੋ ਕੇ, ਇਹ ਮਿਹਨਤਾਂ ਨੇ ਇਹਨਾਂ ਦੇ ਉੱਤੇ, ਮਿਹਨਤਾਂ ਸਿਰਫ ਅਸੀਂ ਆਪਣੇ ਪਰਿਵਾਰਾਂ ਲਈ ਕਰਦੇ ਹਾਂ। ਤੇ ਇਹ ਜਦੋਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ, ਜਿਵੇਂ ਆਪਾਂ ਪੁਰਾਣੇ ਟਾਈਮ 'ਚ ਕਣਕ ਧੋ ਕੇ ਸੁਕਾਇਆ ਕਰਦੇ ਸੀ, ਸੁਕਾ ਕੇ ਪਿਸਾਇਆ ਕਰਦੇ ਸੀ, ਉਵੇਂ ਧੋ ਕੇ ਇਹਨੂੰ ਪਿਸਾ ਕੇ ਇਹਦਾ ਪਾਊਡਰ। ਫਿਰ ਅੱਛਾ ਧਰਮਿੰਦਰ ਜੀ, ਦੂਜੀ ਚੀਜ਼ ਕੀ ਆ, ਤੀਸਰੀ ਸੌਰੀ ਤੀਸਰੀ ਹੈਗੀ ਹੈ ਜੰਗਲੀ ਹਲਦੀ। ਹੁਣ ਇਹ ਜੰਗਲੀ ਹਲਦੀ ਜਿਹੜੀ ਆ ਇਹ ਬਹੁਤ ਦੁਰਲਭ ਆ, ਇਹ ਐਵੇਂ ਨਹੀਂ ਮਿਲਦੀ ਜੀ, ਇਹ ਜੰਗਲਾਂ ਦੇ ਵਿੱਚ ਹੀ ਮਿਲਦੀ ਆ ਔਰ ਸਿਰਫ ਇੱਕ ਕਲੈਕਸ਼ਨ ਹੁੰਦੀ ਹੈ, ਬੜੀ ਮਹਿੰਗੀ ਹੁੰਦੀ ਆ। ਇਹਦੀ ਕੀਮਤ ਚੌਵੀ ਪੱਚੀ ਹਜ਼ਾਰ ਰੁਪਏ ਤੱਕ ਕਿਲੋ ਹੈ। ਇਹ ਮਾੜੀ ਮੋਟੀ ਚੀਜ਼ ਨਹੀਂ। ਇਹ ਮੈਂ ਇਹ ਮੈਂ ਕੀਮਤਾਂ ਪਤਾ ਕਿਉਂ ਬੋਲਦਾ, ਕਿਉਂਕਿ ਇਹ ਆਮ ਲੋਕਾਂ ਨੂੰ ਵੀ ਪਤਾ ਲੱਗੇ ਵੀ ਚੀਜ਼ਾਂ ਜਿਹੜੀਆਂ ਨੇ ਕਿੱਥੇ ਤੱਕ ਪਹੁੰਚਦੀਆਂ ਨੇ ਔਰ ਕੀ ਚੀਜ਼ਾਂ ਅਸੀਂ ਤੁਹਾਡੇ ਲਈ ਪ੍ਰੋਵਾਈਡ ਕਰਦੇ ਹਾਂ। ਔਰ ਇਹ ਤੁਹਾਨੂੰ ਪਤਾ ਲੱਗੂਗਾ, ਇਹ ਜਿਹੜੀ ਜੰਗਲੀ ਹਲਦੀ ਹੈ, ਕੋਈ ਕੁਛ ਕਹਿ ਕੇ ਦੇਈ ਜਾਵੇ, ਪਰ ਇਹ ਜੰਗਲੀ ਹਲਦੀ ਜੰਗਲ 'ਚ ਮਿਲਦੀ ਹੈ, ਇਹ ਬਹੁਤ ਥੋੜ੍ਹੀ ਕਲੈਕਟ ਹੁੰਦੀ ਹੈ। ਇੱਕ ਬੰਦਾ ਦਿਹਾੜੀ ਦੇ ਵਿੱਚ ਮਸਾਂ ਉਹਨੂੰ ਕਿਲੋ ਡੇਢ ਕਿਲੋ ਮਿਲਦੀ ਹੈ ਔਰ ਉਹ ਲਿਆ ਕੇ ਸੁਕਾਉਂਦਾ, ਫਿਰ ਉਹਦੇ ਵਿੱਚੋਂ ਮਸਾਂ ਤਿੰਨ ਸੌ ਚਾਰ ਸੌ ਗ੍ਰਾਮ ਬਚਦੀ ਆ, ਸਾਰੀ ਸੁੱਕ ਜਾਂਦੀ ਹੈ। ਤਾਂ ਉਹਨਾਂ ਲੋਕਾਂ ਤੋਂ ਇਹ ਕਲੈਕਸ਼ਨ ਹੁੰਦੀ ਹੈ। ਇਹ ਜੰਗਲੀ ਹਲਦੀ ਹੈ, ਇਹਦੀ ਇੱਕ ਆਪਣੀ ਪਹਿਚਾਣ ਹੈ। ਔਰ ਫਿਰ ਇਹਦਾ ਜਿਹੜਾ ਪਾਊਡਰ ਬਣਦਾ ਹੈ, ਦੇਖੋ ਆਹ ਰੂਪ 'ਚ ਪਾਊਡਰ ਬਣਦਾ ਜੀ, ਕਾਲਾ ਜਿਹਾ, ਦੇਖਿਆ ਜੀ ਧਰਮਿੰਦਰ ਜੀ?
ਬਿਲਕੁਲ ਜੀ,
ਹੈ ਪਿਓਰ। ਔਰ ਇਹ ਜੇ ਕਿਤੇ ਇਹਨੂੰ ਜੇ ਕੈਪਸੂਲ 'ਚ ਭਰ ਕੇ ਖਿਲਾ ਦਈਏ ਨਾ, ਜਿੰਨਾ ਮਰਜ਼ੀ ਜੋੜਾਂ 'ਚ ਦਰਦ, ਗੋਡਿਆਂ 'ਚ ਦਰਦ, ਮੋਢਿਆਂ 'ਚ ਦਰਦ, ਰੀਹ ਦਾ ਦਰਦ, ਹੱਡੀ ਦਾ ਦਰਦ, ਮਤਲਬ ਜਿਹਨੂੰ ਅਸੀਂ ਕਹਿੰਦੇ ਸ਼ੈਟਿਕਾ ਪੇਨ ਜਾਂ ਜਿਹਨੂੰ ਅਸੀਂ ਕਹਿੰਦੇ ਹਾਂ ਡਿਸਕ ਦੀ ਪ੍ਰੋਬਲਮ, ਇਹ ਉਹ ਕੰਮ ਕਰਦੀ ਹੈ ਜੀ। ਇਹ ਮਾਮੂਲੀ ਰੱਬ ਨੇ ਬਹੁਤ ਕੁਝ ਦਿੱਤਾ ਹੈ ਜੀ ਸੰਸਾਰ ਦੇ ਵਿੱਚ, ਔਰ subhash goyal ਦੀ ਡਿਊਟੀ ਲਾਈ ਹੈ ਔਰ ਮੈਨੂੰ ਉਮੀਦ ਹੈ ਕਿ ਇਹ ਡਿਊਟੀ ਮੈਂ ਪੂਰੀ ਕਰ ਪਾਊਂਗਾ ਜਿੱਥੇ ਤੱਕ ਬਾਬਾ ਜੀ ਦੀ ਨਿਗਾਹ, ਕਿਉਂਕਿ ਹਰ ਗੁਰੂ ਗੁਰੂ ਵੀ ਜਿਹੜਾ ਸਾਡਾ ਹੁੰਦਾ ਨਾ, ਉਹ ਵੀ ਦੇਖ ਲੈਂਦਾ ਵੀ ਆਹ ਜਿਹੜਾ ਮੇਰਾ ਬੱਚਾ ਠੀਕ ਆ, ਆਪਦੇ ਪਾਪੀ ਪੇਟ ਲਈ ਮਾੜਾ ਮੋਟਾ ਕੰਮ ਕਰਦਾ, ਕੁਛ ਲਾਲਚ ਵੀ ਹੋ ਸਕਦਾ ਇਹਨੂੰ, ਪਰ ਚੀਜ਼ ਖਰੀ ਕੱਢ ਕੇ ਦਊਗਾ ਇਹ ਲੋਕਾਂ ਨੂੰ।
ਬਿਲਕੁਲ ਜੀ।
ਫਿਰ ਇੱਕ ਹਲਦੀ ਸੀ ਜੀ, ਜਿਹੜੀ ਚੌਥੀ ਹਲਦੀ ਇਹਦੇ 'ਚ ਪਈ ਹੋਈ ਹੈ, ਉਹ ਹੈ ਦਾਰੂ ਹਲਦੀ। ਹੁਣ ਕਈ ਲੋਕਾਂ ਨੂੰ ਵਹਿਮ ਸੀਗਾ, ਮੈਂ ਮੈਂ ਦੇਖਦਾ ਨਾ ਲੋਕੀ ਮੇਰੇ ਕੰਨੀ ਦੇਖਦੇ ਆ ਵੀ ਦਾਰੂ ਹਲਦੀ ਕਿਹੋ ਜਿਹੀ ਹੁੰਦੀ ਆ। ਇਹ ਇੱਕ ਲੱਕੜ ਹੈ ਨਾਰਮਲ, ਇਹ ਜਿਹੜੀ ਲੱਕੜ ਹੈ ਇਹਨੂੰ ਪੀਸ ਕੇ ਫਿਰ ਇਹ ਇਹਦੀ ਇਹਦੇ ਵਿੱਚੋਂ ਪਾਊਡਰ ਬਣਦਾ ਜੀ। ਇਹ ਦਾਰੂ ਹਲਦੀ ਜਿਹੜੀ ਹੈ ਇਹ ਕਮਾਲ ਦੀ ਕਮਾਲ ਦਾ ਕੰਮ ਕਰਦੀ ਹੈ ਜੀ ਹੱਡਾਂ ਵਾਸਤੇ। ਹੱਡ ਜਿੰਨੇ ਮਰਜ਼ੀ ਦੁਖਦੇ ਹੋਣ, ਜਿੰਨੇ ਮਰਜ਼ੀ ਤਕਲੀਫ 'ਚ ਹੋਣ, ਇਹ ਇਕੱਲਾ ਹੀ ਨਹੀਂ ਮਾਣ, ਜਿਹਨੂੰ ਜਿਹਨੂੰ ਅਸੀਂ ਦਾਰੂ ਹਲਦੀ ਕਹਿੰਦੇ ਹਾਂ। ਔਰ ਨਾਲ ਨਾਲ ਇਹ ਬਾਡੀ ਦੇ ਵਿੱਚ ਯੂਰੀਆ, ਯੂਰਿਕ ਐਸਿਡ ਨੂੰ ਕੰਟਰੋਲ ਕਰਦੀ ਹੈ ਔਰ ਇਹ ਇਹਦਾ ਪਾਊਡਰ ਬਣਦਾ ਜੀ। ਮੈਂ ਨਾਲ ਨਾਲ ਪਾਊਡਰ ਵੀ ਬਣਾ ਕੇ ਰੱਖੇ ਹੋਏ ਨੇ ਬਰੀਕ, ਕਿਉਂਕਿ ਜਿਹੜੇ ਪੇਸ਼ੈਂਟ ਆਉਂਦੇ ਅਸੀਂ ਉਹਨਾਂ ਨੂੰ ਦਿਖਾਉਂਦੇ ਵੀ ਹਾਂ ਤਾਂ ਕਿ ਉਹ ਅੱਗੇ ਜਾ ਕੇ ਇਹਦੇ ਬਾਰੇ ਲੋਕਾਂ ਨੂੰ ਰੋਸ਼ਨੀ ਪਾ ਸਕਣ। ਅਤੇ ਜਿਹੜੀ ਪੰਜਵੀਂ ਹਲਦੀ ਹੈ ਜੀ, ਉਹ ਹੈਗੀ ਹੈ ਅੰਬਾ ਹਲਦੀ। ਹੁਣ ਅੰਬਾ ਹਲਦੀ ਦੇਖੋ ਕਿੰਨੀ ਪਿਆਰੀ ਹਲਦੀ ਹੈ ਇਹ, ਔਰ ਇਹਦੀ ਇਹ ਵੀ ਲੱਕੜ ਹੁੰਦੀ ਹੈ ਧਰਮਿੰਦਰ ਜੀ, ਇਹ ਸਾਰੀ ਲੱਕੜ ਹੁੰਦੀ ਹੈ ਔਰ ਇਹਨੂੰ ਇੱਦਾਂ ਹੀ ਧੋ ਕੇ ਸਮਾਰ ਕੇ ਚੰਗੀ ਤਰ੍ਹਾਂ ਇਹਦਾ ਜਦੋਂ ਪਾਊਡਰ ਬਣਦਾ, ਇਹ ਵੀ ਇੱਕ ਕਮਾਲ ਦਾ ਪਾਊਡਰ ਬਣਦਾ।
ਜੀ।
ਜਿਹੜੀ ਅੰਬਾ ਹਲਦੀ ਹੈ ਨਾ ਜੀ, ਇਹ ਤਾਂ ਤੁਸੀਂ ਯਕੀਨ ਕਰੋ ਵੀ ਜਿਹਨੇ ਸਰਦੀ ਸਰਦੀ ਖਾ ਲਈ ਨਾ ਜੀ, ਆਹ ਦੇਖੋ ਇਹਦਾ ਰੰਗ ਕੈਸਾ ਆ ਰਿਹਾ ਹੈ ਜੀ, ਰੰਗ ਕੜਾਹ ਵਰਗਾ ਡਾਰਕ ਪੂਰਾ। ਮਤਲਬ ਇਹ ਜਿਹੜੀ ਪੰਜਮ ਹਲਦੀ ਬਣਦੀ ਹੈ ਨਾ ਜੀ, ਫਿਰ ਇਹਦਾ ਇੱਕ ਸੰਗਮ ਤਿਆਰ ਹੁੰਦਾ, ਉਹ ਤੋਂ ਫਿਰ ਅਸੀਂ ਬਣਾਉਂਦੇ ਹਾਂ ਇੱਕ pancham haldi. ਇੱਥੇ ਪਈ ਹੋਣੀ ਹੈ ਡੱਬੀ, ਜੇ ਤੁਸੀਂ ਦਿਖਾ ਸਕੋ pancham haldi ਦੀ, ਉਹ ਪਿੱਛੇ ਪਈ ਆ, ਚੱਕ ਕੇ ਦਿਖਾ ਦਿਓ। ਅਤੇ pancham haldi ਜਿਹੜੀ ਬਣਦੀ ਹੈ ਨਾ, ਉਹਦਾ ਇੱਕ ਕਮਾਲ ਦਾ ਰਿਜ਼ਲਟ ਤੁਹਾਨੂੰ ਮਿਲਣਾ।
ਜੀ।
ਔਰ ਇਹਦਾ ਅਸੀਂ ਕਹਿੰਦੇ ਹਾਂ ਅੱਧਾ ਚਮਚਾ, ਅੱਧਾ ਚਮਚਾ ਦੁੱਧ 'ਚ ਪਾ ਲਓ, ਐਂ ਘੋਲ ਲਓ ਦੁੱਧ 'ਚ, ਘੋਲ ਕੇ ਚੰਗੀ ਤਰ੍ਹਾਂ ਇਹਨੂੰ ਤੁਸੀਂ ਪੀਓ। ਔਰ ਉਹਦੇ ਨਾਲ ਧਰਮਿੰਦਰ ਜੀ ਆਹ ਸੀਗੀ, ਬਹੁਤ ਵਧੀਆ ਕੀਤਾ ਤੁਸੀਂ ਚੱਕ ਲਈ ਦਿਖਾਤੀ। ਇਹ pancham haldi ਦਾ ਰੂਪ ਹੈ ਜੀ ਔਰ ਇਹਦੀ ਅਸੀਂ ਇਹ ਨਵੀਂ ਪੈਕਿੰਗ ਕੀਤੀ ਹੈ। ਇਹ ਪੈਕਿੰਗ ਨਾ ਧਰਮਿੰਦਰ ਯੂ ਐਸ ਏ 'ਚ ਜਾਂਦੀ ਹੈ ਜੀ।
ਜੀ।
ਇਹ ਦੇਖੋ ਚਾਰ ਪੁਆਇੰਟ ਪੱਚੀ ਓਜ਼, ਇਹ ਵਜਨ ਉੱਧਰਲਾ ਉਹਨਾਂ ਨੇ ਆਪਦੇ ਹਿਸਾਬ ਨਾਲ, ਨੈਟ ਕਾਊਂਟ ਚਾਰ ਪੁਆਇੰਟ ਤੇਈ ਓ ਓ ਜ਼ੈਡ ਅਤੇ ਅੱਗੇ ਸਾਡਾ ਇੱਕ ਸੌ ਵੀਹ ਗ੍ਰਾਮ। ਇਹ ਹਾਂ ਹਾਂ ਡੱਬੀ ਦਾ ਵਜਨ ਪਲਾਸਟਿਕ 'ਚ ਆ ਗਈ ਇਹ।
ਅੱਛਾ, ਡੱਬੀ ਦਾ ਵਜ਼ਨ ਵੀ ਘਟ ਗਿਆ ਨਾ।
ਅਤੇ ਉਸ ਤੋਂ ਬਾਅਦ ਇਹ ਇਹਦੇ 'ਤੇ ਬਾਰਕੋਡ ਵਗੈਰਾ ਲੱਗਦਾ ਜੀ ਉੱਥੇ, ਮਤਲਬ ਇਹ ਇੱਦਾਂ ਹੀ ਚੱਲਦੀ ਹੈ। ਪਿਓਰਿਟੀ ਹੰਡਰਡ ਪਰਸੈਂਟ ਪਿਓਰਿਟੀ ਦੇਣ ਵਾਸਤੇ subhash goyal ਨੇ ਮਿਹਨਤ ਕੀਤੀ ਔਰ ਦੇਸ਼ ਵਿਦੇਸ਼ 'ਚ ਬੈਠੇ ਸਾਡੇ ਜਿੰਨੇ ਵੀ ਭੈਣ ਭਰਾ ਨੇ ਉਹ ਐਮਾਜ਼ੋਨ 'ਤੇ ਜਾ ਕੇ ਇਹਨੂੰ ਪਰਚੇਜ ਕਰ ਸਕਦੇ ਨੇ। ਹੁਣ ਮੈਂ ਪਾ ਦਿੱਤੀ ਆ। ਬਾਕੀ ਜਿਹੜੀ ਆਪਣੀ ਸਾਈਟ ਆ W W W dot vaidban dot com, ਉਹਦੇ ਤੇ ਜਾ ਕੇ ਤਾਂ ਜਦ ਮਰਜ਼ੀ ਪਰਚੇਜ਼ ਕਰ ਲਓ ਤੁਸੀਂ, ਦਿਨ ਰਾਤ ਤੋਂ ਸਾਡੀ ਸਾਈਟ ਤੁਹਾਡੇ ਹੱਥਾਂ 'ਚ ਖੁੱਲ੍ਹੀ ਆ। ਇਹਦਾ ਅੱਧਾ ਚਮਚਾ ਜੀ, ਇੱਕ ਵੀ ਨਹੀਂ ਪੂਰਾ, ਅੱਧਾ ਚਮਚਾ ਉਹ ਲੈ ਕੇ ਤੁਸੀਂ ਇਹ ਦੁੱਧ 'ਚ ਘੋਲਣਾ, ਮਤਲਬ ਗਰਮ ਦੁੱਧ ਲੈ ਲਓ, ਉਬਲਦਾ ਦੁੱਧ ਲੈ ਲਓ, ਕੋਈ ਪ੍ਰੋਬਲਮ ਨਹੀਂ, ਉਹ ਚਾਹੇ ਘੋਲ ਕੇ ਇਹਨੂੰ ਇੱਕ ਕੈਪਸੂਲ kala gond ਮੂੰਹ 'ਚ ਰੱਖ ਕੇ ਉਹ ਦੁੱਧ ਪੀਣਾ ਜੀ।
ਜੀ।
ਧਰਮਿੰਦਰ ਜੀ, ਤੁਸੀਂ ਯਕੀਨ ਮੰਨੋ ਵੀ ਜਿਹੜੇ ਲੋਕੀ ਕਹਿੰਦੇ ਸੀ ਅੱਜ ਹੀ ਆਪਰੇਸ਼ਨ ਹੋਊ ਗੋਡਿਆਂ ਦਾ, ਉਹਨਾਂ ਨੂੰ ਤਿੰਨ ਮਹੀਨੇ, ਵੱਧ ਤੋਂ ਵੱਧ ਛੇ ਮਹੀਨੇ, ਕੋਈ ਇੱਕਾ ਦੁੱਕਾ ਹੋਊਗਾ ਜਿਹਦੀ ਬਹੁਤ ਜ਼ਿਆਦਾ ਪ੍ਰੋਬਲਮ, ਜਿਹੜਾ ਐਂ ਕਹਿੰਦਾ ਹੋਵੇ ਬਸ ਐਂ ਖਿੱਚ ਕੇ ਤੁਰਦੇ ਆ ਜਾਂ ਬਾਥਰੂਮ ਵੀ ਕੋਈ ਹੋਰ ਹੀ ਕਰਾਉਂਦਾ ਸੀ, ਉਹਨੂੰ ਟਾਈਮ ਲੱਗਿਆ, ਲੇਕਿਨ ਇਹ ਨਹੀਂ ਹੋਇਆ ਵੀ ਉਹਨੂੰ ਆਪਰੇਸ਼ਨ ਕਰਾਉਣਾ ਪਿਆ। ਇਹ ਇੱਕ ਗੁਰੂ ਦੀ ਬੜੀ ਮੇਰੇ 'ਤੇ ਕਿਰਪਾ ਰਹੀ ਕਿ ਮੈਨੂੰ ਇਸ ਗੱਲੋਂ ਮੇਰਾ ਸ਼ਬਦ ਹਾਲੇ ਤੱਕ ਬਾਬਾ ਜੀ ਦੀ ਕਿਰਪਾ ਨਾਲ ਬਿਲਕੁਲ ਕਾਮਯਾਬ ਹੈ। ਹਾਂ, ਇਹ ਜ਼ਰੂਰ ਹੈ ਵੀ ਜਿਨ੍ਹਾਂ ਦੇ ਬਜ਼ੁਰਗ ਜ਼ਿਆਦਾ ਪਹੁੰਚ ਸੀ ਬੱਚਿਆਂ ਦੇ ਵਿੱਚ, ਬਾਹਰੋਂ ਬਾਹਰੋਂ ਆਏ, ਉਹਨਾਂ ਨੇ ਆਪਣੇ ਬਜ਼ੁਰਗਾਂ ਦੇ ਆਪਰੇਸ਼ਨ ਆਪਰੂਸ਼ਨ ਕਰਾ ਤੇ ਮਾੜੇ ਮੋਟੇ, ਪਰ ਇਹ ਨਹੀਂ ਹੋਇਆ ਕਿ ਕਿਸੇ ਬਜ਼ੁਰਗ ਨੇ ਆਪਣੀ ਦਵਾਈ ਨੂੰ ਨਿਯਮ ਨਾਲ ਲਿਆ ਹੋਵੇ ਔਰ ਉਹਨੂੰ ਆਪਰੇਸ਼ਨ ਕਰਾਉਣਾ ਪਿਆ ਹੋਵੇ। ਧਰਮਿੰਦਰ ਜੀ, ਇਹ ਕੈਪਸੂਲ ਖਾਣ ਤੋਂ ਬਾਅਦ, ਹਲਦੀ ਵਾਲੇ ਦੁੱਧ ਨਾਲ kala gond ਕੈਪਸੂਲ ਖਾਣ ਤੋਂ ਬਾਅਦ, ਅਸੀਂ ਕਹਿੰਦੇ ਹਾਂ ਸੌਣ ਤੋਂ ਪਹਿਲਾਂ ਰਾਤ ਨੂੰ ਸਾਡੀ kala gond ਦੀ ਕਰੀਮ ਲਾ ਲਓ, ਹਲਕੀ ਜਿਹੀ ਕਰੀਮ, ਜਿਹੜੀ ਇਹ ਕਰੀਮ ਹੈ, ਇਹਨੂੰ ਲਾ ਕੇ ਅਤੇ ਇਹਦੀ ਜੈਲ ਮਲ ਕੇ ਚੰਗੀ ਤਰ੍ਹਾਂ ਰਾਤ ਨੂੰ ਕੋਈ ਕੱਪੜਾ ਜਿਹੜਾ ਪਤਲਾ ਜਿਹਾ ਹੁੰਦਾ, ਕੋਈ ਵੀ ਪੱਗ ਵਾਲਾ ਕੱਪੜਾ, ਕੋਈ ਚੁੰਨੀ ਵਾਲਾ, ਗਰਮ ਜਿਹਾ, ਗੋਡੇ 'ਤੇ ਲਪੇਟ ਕੇ ਰਾਤ ਨੂੰ ਸੌਂ ਜਾਓ, ਕਿਉਂਕਿ ਠੰਡ ਹੈ। ਔਰ ਉਸ ਤੋਂ ਬਾਅਦ ਸਵੇਰੇ ਜਦ ਤੁਸੀਂ ਦੇਖੋਗੇ ਗੋਡਾ ਖੁੱਲ੍ਹਾ ਹੋਊਗਾ, ਪੂਰਾ ਲਚਕ ਹੋਊਗੀ ਉਹਦੇ 'ਚ, ਜਿਹੜਾ ਕੰਧਾਂ ਫੜ ਫੜ ਤੁਰਦੇ ਸੀ, ਐਂ ਉੱਠਦੇ ਸੀ, ਉਹਨਾਂ ਨੂੰ ਵੀ ਰਿਲੀਫ ਮਿਲਦਾ। ਔਰ ਮਰੀਜ਼ ਕਹਿੰਦਾ thank you Goyal ਸਾਹਿਬ। ਔਰ ਬੜਾ thank you ਪਤਾ ਕਦੋਂ ਕਹਿੰਦਾ? ਜਦੋਂ ਉਹਦੇ ਦਰਦ ਹੋ ਰਿਹਾ ਹੋਵੇ, ਉਹ ਪੇਨ ਕਿਲਰ ਮੰਗ ਰਿਹਾ ਹੋਵੇ ਵੀ ਮੈਨੂੰ ਪੇਨ ਕਿਲਰ ਖਵਾਓ, ਉਸ ਟਾਈਮ ਨਾ ਧਰਮਿੰਦਰ ਜੀ ਇਹ kala gond ਜਿਹੜਾ ਸਾਡਾ ਤੇਲ ਹੈ, ਇਹ ਪਿਓਰ ਹੈ ਜੀ, ਮਤਲਬ ਇਹ ਇੰਸਟੈਂਟ ਪੇਨ ਰਿਲੀਵਰ ਹੈ। ਮਤਲਬ ਇਹ ਉਹਨੂੰ ਕਹਿਣਾ ਵੀ ਤੂੰ ਗੋਲੀ ਬਾਅਦ ਚ ਦੇਵਾਂਗੇ ਤੈਨੂੰ, ਦੋ ਮਿੰਟ ਪਹਿਲਾਂ ਤੇਲ ਮਲ। ਇਹਨੂੰ ਐਂ ਖੋਲ੍ਹਣਾ, ਇਹਦੇ ਅੱਗੇ ਆਹ ਵਧੀਆ ਪ੍ਰੈਸ਼ਰ ਵਾਲਾ ਫੁਹਾਰਾ ਜਿਹਾ ਲੱਗਿਆ ਹੋਇਆ, ਅਤੇ ਇਹਨੂੰ ਚੰਗੀ ਤਰ੍ਹਾਂ ਕਰਕੇ ਮਲਣਾ ਧਰਮਿੰਦਰ ਜੀ
ਜੀ।
ਐਂ ਉੱਪਰ ਥੱਲੇ। ਅਤੇ ਇੱਕ ਮੈਂ ਕਹਿੰਦਾ ਹੁੰਦਾ ਲੱਤਾਂ ਚੱਕ ਕੇ ਨਾ ਐਂ ਗੋਲਾਈ 'ਚ ਲੱਤ ਦੇ ਉੱਤੇ ਗੋਲ ਘੁਮਾਉਣਾ ਇਹ ਆਪਾਂ ਨੇ, ਐਂ ਸਿੱਧਾ ਨਹੀਂ, ਸਿੱਧਾ ਮਲਿਆ ਨਾ ਮਲਿਆ ਇੱਕੋ ਜਿਹਾ ਹੀ ਆ। ਐਂ ਜਦੋਂ ਤੁਸੀਂ ਘੁਮਾਤਾ ਨਾ ਜੀ, ਤਾਂ ਆਹ ਪੈਂਟ ਨੂੰ ਸਾਰੀ ਹਲਦੀ ਲੱਗ ਗਈ ਪੀਲੀ। ਅਤੇ ਐਂ ਜਦੋਂ ਘੁਮਾਤਾ ਨਾ ਤਾਂ ਮਤਲਬ ਉਹਦੇ ਨਾਲ ਤੁਹਾਡੇ ਜਿਹੜੇ ਕਾਫ ਮਸਲਸ ਨੇ, ਜਿਹੜੀਆਂ ਤੁਹਾਡੇ ਮਾਸਪੇਸ਼ੀਆਂ ਦੇ ਵਿੱਚ ਬਰੀਕ ਵਾਲਾਂ ਵਰਗੀਆਂ ਨਾੜਾਂ ਨੇ, ਉਹਨਾਂ 'ਚ ਜਿਹੜੀ ਬਲੋਕੇਜ ਹੁੰਦੀ ਆ ਉਹ ਖੁੱਲ੍ਹ ਜਾਂਦੀ ਆ। ਕਈਆਂ ਦੇ ਹੁੰਦਾ ਸਪਾਈਡਰ ਵੇਨ, ਕਈਆਂ ਦੇ ਉਹ ਉਹ ਵੈਰੀਕੋਜ਼ ਵੇਨਸ ਬਣੀ ਹੁੰਦੀਆਂ ਨੇ, ਬਰੀਕ ਬਰੀਕ ਨੀਲੀਆਂ ਨੀਲੀਆਂ ਨਾੜਾਂ ਜਿਹੀਆਂ, ਉਹ ਸਭ ਖੁੱਲ੍ਹ ਜਾਂਦੀਆਂ ਨੇ। ਜਦੋਂ ਖੁੱਲ੍ਹਦੀਆਂ ਨੇ ਫਿਰ ਗੋਡਾ ਆਪਦੇ ਰੂਹ 'ਚ ਆ ਜਾਂਦਾ। ਹੁਣ ਉਹ ਗੱਲਾਂ ਉਹ ਨਹੀਂ ਦੱਸਦੇ ਜਿਨ੍ਹਾਂ ਨੇ ਆਪਰੇਸ਼ਨ ਕਰਨਾ, ਉਹ ਤਾਂ ਸਿੱਧੇ ਹੀ ਕਹਿੰਦੇ ਵੀ ਆਪਰੇਸ਼ਨ ਹੋਊ, ਕਿਉਂ? ਉਹਨਾਂ ਨੇ ਬਾਹਲੀ ਟੈਨਸ਼ਨ ਲੈਣੀ ਵੀ ਨਹੀਂ। ਉਹਨਾਂ ਨੂੰ ਮਤਲਬ ਇਹ ਹੁੰਦਾ ਸਾਡਾ ਮਰੀਜ਼ ਆਇਆ, ਹਾਏ ਹਾਏ ਕਰਦਾ, ਗੋਡੇ ਬਦਲੋ, ਸੀਸਾਂ ਦਿੰਦਾ ਜਾਵੇ, ਚਾਹੇ ਅੱਗੇ ਉਹਦਾ ਕੀ ਬਣਨਾ ਉਹ ਰੱਬ ਜਾਣੇ। ਲੇਕਿਨ ਆਪਣੇ ਜਿਹੜੇ ਵੈਦ ਆ, ਇਹਨਾਂ ਨੇ ਉਹਨੇ ਜੜ ਤੱਕ ਸਮਝਾਉਣਾ। ਅੱਛਾ, ਪਹਿਲਾਂ ਜਿਹੜੇ ਵੈਦ ਹੁੰਦੇ ਸੀ ਉਹ ਸਮਝਾਉਣੇ ਨਹੀਂ ਹੁੰਦੇ, ਉਹ ਤਾਂ ਕਹਿੰਦੇ ਸੀ ਵੈਦ ਮੈਂ ਆ ਕਿ ਤੂੰ ਆ, ਚੱਲ ਜਾ ਮਲ ਲਾ, ਠੀਕ ਹੋ ਜਾਊਗਾ। ਤੇ ਹੁਣ ਸਾਨੂੰ ਮਰੀਜ਼ ਵੀ ਪੜ੍ਹੇ ਲਿਖੇ ਨੇ, ਸਾਨੂੰ ਵੀ ਸਮਝਾਉਣੇ ਪੈਂਦੇ ਨੇ। ਹੁਣ ਮਰੀਜ਼ਾਂ ਨੂੰ ਸਭ ਕੁਝ ਪਤਾ ਹੈ ਵੀ ਜੇ ਗੋਇਲ ਸਾਹਿਬ ਕਾਲੀ ਹਲਦੀ, ਅੰਬਾ ਹਲਦੀ ਰੱਖੀ ਬੈਠੇ ਨੇ ਤਾਂ ਕੋਈ ਗੱਲ ਹੈਗੀ ਹੈ, ਤਾਂ ਇਹ ਚੀਜ਼ ਹੈ।
ਬਿਲਕੁਲ।
ਤੇ ਇਸ ਕਰਕੇ ਉਹਨਾਂ ਨੂੰ ਮੈਂ ਇਹ ਸਮਝਾਉਣਾ ਵੀ ਤੇਲ ਨੂੰ ਜੇ ਆਪਾਂ ਸਿੱਧਾ ਮਲੀ ਜਾਈਏ ਨਾ, ਪੁੱਠੇ ਘੜੇ ਤੇ ਤੇਲ ਪਾਉਣ ਵਾਲੀ ਗੱਲ ਹੈ। ਜੇ ਆਪਾਂ ਇਹਨੂੰ ਪੂਰੀ ਤਰ੍ਹਾਂ ਘੁਮਾ ਕੇ ਮਲਾਂਗੇ ਨਾ ਨਾੜਾਂ ਨੂੰ ਪੂਰਾ ਪੱਟ ਤੋਂ ਲੈ ਕੇ ਥੱਲੇ ਤੱਕ, ਤਾਂ ਤੁਸੀਂ ਦੇਖੋਗੇ ਇੱਕ ਵਾਰੀ ਉਹੀ ਸੁੱਕੇ ਹੀ ਮਲ ਕੇ ਦੇਖੋ ਤੁਸੀਂ ਬਿਨਾਂ ਤੇਲ ਤੋਂ, ਤੁਹਾਨੂੰ ਆਨੰਦ ਆਊਗਾ। ਕਿਉਂ? ਲੱਤਾਂ 'ਚ ਬਲੱਡ ਸਰਕੂਲੇਸ਼ਨ ਚੱਲ ਪੈਂਦੀ ਆ। ਤਾਂ ਇਹਦੇ ਨਾਲ ਧਰਮਿੰਦਰ ਜੀ ਇਹ ਦਿਨ ਚ ਲਾਉਣਾ ਦੋ ਵਾਰੀ, ਜਦੋਂ ਦਰਦ ਹੁੰਦਾ ਇਹਨੂੰ ਮਲ ਦਿਓ, ਦੋ ਘੰਟੇ ਲਈ ਦਰਦ ਨਹੀਂ ਹੁੰਦਾ। ਬੰਦਾ ਜਿੱਥੇ ਮਰਜ਼ੀ ਜਾਇਆ ਹੋਵੇ, ਕੰਮ ਕਰੇ, ਖੜਾ ਰਹੇ, ਬੈਠਾ ਰਹੇ, ਦਰਦ ਬੰਦ ਹੋ ਜਾਂਦਾ। ਅੱਛਾ, ਫਿਰ ਦੋ ਘੰਟੇ ਬਾਅਦ ਦਰਦ ਨੇ ਆਪਦੇ ਟਾਈਮ ਤੇ ਆਉਣਾ, ਫਿਰ ਮਲ ਲਓ। ਜੇ ਮੰਨ ਲਓ ਤੁਹਾਨੂੰ ਪਹਿਲੇ ਦਿਨ ਛੇ ਵਾਰੀ ਮਲਣਾ ਪੈ ਗਿਆ, ਉਸ ਤੋਂ ਬਾਅਦ ਤੁਹਾਨੂੰ ਸੱਤਵੇਂ ਦਿਨ ਦੋ ਵਾਰੀ ਮਲਣਾ ਪਊ, ਇੰਨਾ ਇਹ ਕੰਟਰੋਲ ਕਰ ਜਾਂਦਾ, ਕਿਉਂਕਿ ਇਹਨੇ ਮਾਸਪੇਸ਼ੀਆਂ ਨੂੰ ਕੰਟਰੋਲ ਕਰਨਾ ਹੀ ਕਰਨਾ ਹੈ।
ਜੀ ਬਿਲਕੁਲ ਜੀ ਗੋਇਲ ਸਾਹਿਬ, ਤੁਸੀਂ ਬੜੀ ਅਣਮੁੱਲੀ ਵਡਮੁੱਲੀ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ ਜੀ ਧਰਮਿੰਦਰ ਜੀ, ਤੁਹਾਡਾ ਵੀ ਧੰਨਵਾਦ।
ਤੇ ਦਰਸ਼ਕੋ, ਅਗਲੇ ਹਫਤੇ ਇਸੇ ਸੈਗਮੈਂਟ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।